ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਰੋਜ਼ਾਨਾ ਸੱਚ ਟਾਈਮਸ। ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਢੇਸੀਆਂ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਆਗੂਆਂ, ਜਿਨ੍ਹਾਂ ਵਿੱਚ ਸੁਲੱਖਣ ਸਿੰਘ ਮਾਹਲ, ਸੁਖਵਿੰਦਰ ਸਿੰਘ ਖਾਲਸਾ ਅਤੇ ਗੁਲਾਬ ਸਿੰਘ ਸੰਘੇੜਾ ਦੀ ਯੋਗ ਅਗਵਾਈ ਹੇਠ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਆਏ ਸਾਥੀਆਂ ਨੂੰ 25 ਨਵੰਬਰ ਨੂੰ ਖਨੌਰੀ ਬਾਰਡਰ ਤੇ ਜਾਣ ਸੰਬੰਧੀ ਜਾਣੂ ਕਰਵਾਇਆ ਗਿਆ। ਦੱਸਣਯੋਗ ਹੈ ਕਿ 26 ਨਵੰਬਰ ਨੂੰ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਰੱਖਣ ਜਾ ਰਹੇ ਹਨ। ਇਹ ਮਰਨ ਵਰਤ ਕੇਂਦਰ ਸਰਕਾਰ ਵੱਲੋਂ ਮੰਨੀਆਂ ਮੰਗਾਂ ਨੂੰ ਮਨਵਾਉਣ ਦੇ ਸਬੰਧ ਵਿੱਚ ਰੱਖਿਆ ਜਾ ਰਿਹਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੋਟਲੀ ਸੂਰਤ ਮੱਲ੍ਹੀ ਤੋਂ ਡੀਐਸ ਖਾਲਸਾ ਤੇ ਰੋਮਨ ਕੋਟਲੀ ਦੀ ਰਿਪੋਰਟ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਢੇਸੀਆਂ ਵਿੱਚ, ਭਾਰਤੀ ਕਿਸਾਨ ਏਕਤਾ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ। ਇਸ ਪਿੰਡ ਵਿੱਚ ਜੋ ਸਾਡੀ ਇਕਾਈ ਹੈ, ਉਹਨਾਂ ਨਾਲ ਅਸੀਂ ਮੀਟਿੰਗ ਕੀਤੀ ਹੈ, ਜੋ ਖਨੌਰੀ ਬਾਰਡਰ ਤੇ 26 ਤਰੀਕ ਨੂੰ ਸਰਦਾਰ ਡੱਲੇਵਾਲ ਸਾਹਿਬ, ਸਾਡੇ ਸੂਬਾ ਪ੍ਰਧਾਨ ਸਾਹਿਬ, ਉਹ ਮਰਨ ਵਰਤ ਤੇ ਬੈਠ ਰਹੇ ਆ, ਕਿਉਂਕਿ ਜੋ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਐਰਕਾਂ ਬਹੁਤ ਦੁਰਦਸ਼ਾ ਹੋਈ ਆ ਕਿਸਾਨਾਂ ਦੀ। ਕੋਈ ਵੀ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਸਰਕਾਰਾਂ ਨੇ, ਕਿਉਂਕਿ 13 ਫਰਵਰੀ ਦੇ ਅਸੀਂ ਉੱਥੇ ਬਾਰਡਰ ਤੇ ਬੈਠੇ ਆ। ਗਰਮੀ ਵੀ ਲੰਘ ਗਈ ਆ ਤੇ ਸਿਆਲ ਵੀ ਚੱਲ ਰਿਹਾ ਵਾ। ਇਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਗੀ। ਹੁਣ ਲੜਾਈ ਜਿਹੜੀ ਆ ਆਰ ਪਾਰ ਦੀ ਹੋਊਗੀ, ਮਰਨ ਵਰਤ ਤੇ ਬੈਠਣਾ ਵਾ, ਜਾਂ ਜਿੱਤ ਕੇ ਜਾਵਾਂਗੇ ਜਾਂ ਮਰ ਕੇ ਆਵਾਂਗੇ। ਇਸ ਕਰਕੇ ਜੋ ਸਾਡੀ ਇਕਾਈ ਆ ਪਿੰਡ ਢੇਸੀਆਂ ਦੀ, ਉਹਨਾਂ ਨੇ ਸਾਡੇ ਨਾਲ ਪੁਰਜ਼ੋਰ ਅਪੀਲ ਕੀਤੀ ਆ ਕਿ ਅਸੀਂ ਤਗੜੇ ਹੋ ਕੇ ਤੁਹਾਡੇ ਨਾਲ ਪੂਰਾ ਸਾਥ ਦੇਵਾਂਗੇ, ਮੋਢੇ ਨਾਲ ਮੋਢਾ ਲਾ ਕੇ ਅਸੀਂ ਬਾਰਡਰ ਤੇ ਮਰਨ ਵਰਤ ਤੇ ਬੈਠਾਂਗੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹੋਰ ਵੀ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਜਿੰਨੇ ਵੀ ਕਿਸਾਨ ਭਰਾ ਹਨ, ਉਹ ਤਗੜੇ ਹੋ ਕੇ ਜ਼ੋਰ ਲਾ ਕੇ ਸਾਥ ਦੇਣ ਅਤੇ ਜੋ ਇਹ ਆਪਣਾ ਸਾਡਾ ਚੱਲ ਰਿਹਾ ਵਾ ਸੰਘਰਸ਼, ਉਹਨੂੰ ਜਿੱਤਿਆ ਜਾਵੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।